ਆਹ ਦੇਖ ਲਓ ਜੀ, ਪਹਿਲਾਂ ਹੀ ਪਾਣੀ ਟੁੱਟ ਚੁੱਕਿਆ ਪਿੱਛੇ, ਤੇ ਹੁਣ ਇਹ ਦੇਖ ਲਓ, ਇੱਥੋਂ ਤੱਕ ਕੇਲੀ ਫਸੀ ਪਈ ਆ ਪੁਲ ਦੇ ਹੇਠਾਂ। ਪਾਣੀ ਜਮਾਂ ਕੱਲ੍ਹ ਬਹੁਤ ਜ਼ਿਆਦਾ ਸੀਗਾ, ਅੱਜ ਥੋੜ੍ਹਾ ਜਿਹਾ ਘਟਿਆ ਗਾ ਪਾਣੀ, ਤੇ ਫੇਰ ਵੀ ਇਹ ਘਟਣ 'ਚ ਕੋਈ ਘਟਿਆ ਨਹੀਂ ਹੈਗਾ, ਕਿਉਂਕਿ ਮੂਹਰੇ ਇਹ ਨਾਕਾ ਲੱਗ ਰਿਹਾ, ਜਾਮ ਲੱਗ ਰਿਹਾ ਹੈਗਾ। ਦੇਖੋ ਕਿੰਨੇ ਲੋਕ ਦੇਖ ਰਹੇ ਨੇਗੇ। ਆਹ ਦੇਖੋ, ਘਟਣ 'ਚੋਂ ਇਹ ਘਟਿਆ ਨਹੀਂ ਹੈਗਾ, ਟੁੱਟ ਵੀ ਸਕਦਾ ਗਾ। ਸੋ ਦਾ ਸਤਰਕ ਰਹੋ। ਇਹ ਪਿੰਡ ਮੰਡਾਲੀ ਆ, ਬੁਢਲਾਡੇ ਕੋਲ, ਇਹ ਉੱਥੋਂ ਦਾ ਚੋਆ ਗਾ। ਨਾਲ ਹੀ ਪਿੰਡ ਸਹਾਰਨਾ ਲੱਗਦਾ ਗਾ। ਪੰਜਾਬ ਦੇ ਹਾਲਾਤ ਥੋੜ੍ਹੇ ਦਿਨਾਂ ਦੇ ਬਹੁਤ ਖਰਾਬ ਹੋ ਰਹੇ ਨੇ ਪਾਣੀ ਕਰਕੇ। ਤੁਹਾਨੂੰ ਅੱਗੇ ਵੀ ਦਿਖਾਉਣਾ ਗਾ। ਤੇ ਪ੍ਰਸਾਸਨ ਵੱਲੋਂ ਕੋਈ ਮਦਦ ਨਹੀਂ ਕੀਤੀ ਜਾ ਰਹੀ, ਮਤਲਬ ਆ ਜਾਂਦੇ, ਗੇੜਾ ਮਾਰ ਜਾਂਦੇ ਕਿ ਐਂ ਤਾਂ ਨਿਗਾਹ ਰੱਖਦੇ ਹੈਗੇ। ਦੇਖੋ, ਪਾਣੀ ਦੇ ਹਾਲਾਤ ਥੋੜ੍ਹੇ ਟੁੱਟਣ ਦਾ ਸੰਭਵ ਸੀ, ਬੰਨ੍ਹ ਲੱਗੇ ਪਏ ਨੇ, ਦੇਖੋ ਨੱਕੇ ਤਕੜੇ ਕਰਤੇ। ਜਦੋਂ ਪਾਣੀ ਟੁੱਟ ਜਾਂਦਾ, ਬਹੁਤ ਔਖਾ ਹੋਇਆ, ਬਹੁਤ ਲੋਕਾਂ ਦਾ ਨੁਕਸਾਨ ਹੋਇਆ ਹੈਗਾ। ਪਿੱਛੇ ਪਾਣੀ ਟੁੱਟਿਆ ਸੀ, ਪਸ਼ੂ ਮਰ ਗਏ। ਆਹ ਦੇਖ ਲਓ, ਪਿੰਡ ਦੇ ਲੋਕ ਖੜ੍ਹੇ ਨੇਗੇ ਸਾਡੇ। ਰਾਤ ਵੀ ਕੇਲੀ ਰਲ ਕੇ ਕੱਢੀ ਸੀ ਇਹਨਾਂ ਨੇ ਤੇ ਦਿਨ ਰਾਤ ਪਹਿਰਾ ਡਟ ਕੇ ਦੇਈ ਜਾਂਦੇ ਨੇ। ਆਹ ਦੇਖੋ ਪਾਣੀ ਕਿੱਥੋਂ ਤੱਕ ਚੜ੍ਹਿਆ ਪਿਆ। ਉੱਧਰੋਂ ਪਟੜੀ ਕਮਜ਼ੋਰ ਹੈਗੀ ਥੋੜ੍ਹੀ ਜਿਹੀ, ਇੱਧਰ ਹਲੇ ਠੀਕ ਹੈ ਕਿਉਂਕਿ ਰਾਹ ਚੱਲਦਾ ਕਰਕੇ ਥੋੜ੍ਹਾ ਲੋਕ ਗੌਰ ਵੱਧ ਰੱਖਦੇ ਨੇ। ਆਹ ਦੇਖੋ, ਉੱਚਾ ਵੀ ਹੈ ਥੋੜ੍ਹਾ ਜਿਹਾ ਇੱਧਰ। ਪਾਣੀ ਟੁੱਟਣ ਦੀ ਸੰਭਾਵਨਾ ਉੱਧਰ ਜ਼ਿਆਦਾ ਸੀ, ਫਿਰ ਵੀ ਸਾਡਾ ਪਿੰਡ ਮਦਦ ਕਰ ਰਿਹਾ ਹੈਗਾ। ਮੰਡਾਲੀ ਪਿੰਡ ਦੇ ਲੋਕਾਂ ਨੂੰ, ਨੌਜਵਾਨਾਂ ਨੂੰ ਸਲੂਟ ਆ ਬਈ। ਪ੍ਰਸਾਸਨ ਤੋਂ ਬਿਨਾਂ ਵੀ, ਕਿਉਂਕਿ ਆਪਦੀ ਸੇਫਟੀ ਆਪਦੇ ਹੱਥ 'ਚ ਆ, ਫਿਰ ਵੀ ਸਰਕਾਰ ਦੀ ਉਡੀਕ ਕਿੰਨਾ ਕੁ ਚਿਰ ਰੱਖਾਂਗੇ। ਆਹ ਦੇਖੋ, ਪਾਣੀ ਫਸ ਕੇ ਆ ਰਿਹਾ, ਕੇਲੀ ਹਜੇ ਫਸੀ ਪਈ ਆ, ਤੁਹਾਨੂੰ ਦਿਸਦਾ ਹੋਊਗਾ। ਗੱਲਾਂ ਚੱਲ ਰਹੀਆਂ, ਦੇਖ ਦੂਜੇ ਪਿੰਡ ਦੇ ਲੋਕ ਖੜ੍ਹੇ ਨੇ ਪਰਾਂ। ਕੋਸ਼ਿਸ਼ ਤਾਂ ਉਹ ਵੀ ਇਹਨਾਂ ਨੇ ਕਰ ਰੱਖੀ, ਉਹ ਵੀ ਖੜ੍ਹਦੇ ਨੇ ਬਈ। ਸਹਾਰਨਾ ਪਿੰਡ ਦੇ ਲੋਕ, ਪਿੱਪਲੀਆਂ ਦੇ ਲੋਕ ਸਾਰੇ ਆ ਰਹੇ ਨੇ ਉਰੇ। ਉਹ ਦੇਖੋ ਨੱਕਾ ਲੱਗ ਰਿਹਾ ਸੀਗਾ, ਟੁੱਟਣ ਦੇ ਚਾਂਸ ਸੀਗੇ, ਮਿੱਟੀ ਪਾ ਕੇ ਗੱਟਿਆਂ ਦੇ ਵਿੱਚ ਤੇ ਬੰਨ੍ਹ ਦਾ ਹੱਲ ਕਰਿਆ।
ਪਾਣੀ ਇਹ ਆਉਂਦਾ ਕਿੱਥੋਂ? ਪਿੱਛੋਂ ਛੱਡਿਆ ਛੁੱਡਿਆ ਲੱਗਦਾ ਮੈਨੂੰ। ਮੀਂਹ ਤਾਂ ਹੁਣ ਬੰਦ ਨੇ ਬਈ, ਕੱਲ੍ਹ ਦਾ ਮੀਂਹ ਪੈਣਾ ਬੰਦ ਹੋਇਆ ਹੈਗਾ, ਫੇਰ ਵੀ ਪਾਣੀ ਘਟਿਆ ਨਹੀਂ। ਕਿਤੋਂ ਛੱਡਿਆ ਹੋ ਸਕਦਾ। ਫੈਕਟਰੀਆਂ ਦਾ ਪਾਣੀ, ਸਾਰਾ ਪਾਣੀ, ਗੰਦਾ ਪਾਣੀ ਸਾਰਾ ਇਹ 'ਚ ਆਉਂਦਾ। ਪਹਿਲਾਂ ਨਾਲੋਂ ਫੈਕਟਰੀਆਂ ਹੀ ਵੱਧ ਗਈਆਂ, ਜਿਹਦਾ ਜੀਅ ਕਰਦਾ ਉਹੀ ਪਾਣੀ ਸੁੱਟ ਦਿੰਦਾ ਇਹ 'ਚ। ਇਸ ਵੀਡੀਓ ਨੂੰ ਦੱਬ ਕੇ ਦੱਬ ਕੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਲਾਈਕ ਨਹੀਂ ਚਾਹੀਦਾ ਬਾਈ, ਲਾਈਕ। ਕਿ ਆਪਦੀ ਗੌਰ ਰੱਖੋ।